ਤੋਂ ਸੱਤ ਲੱਖ ਬੱਚਾ ਅਪੀਅਰ ਹੁੰਦਾ, ਉਹਦੇ ਵਿੱਚੋਂ ਤਿੰਨ ਜਾਂ ਚਾਰ ਹਜ਼ਾਰ ਬੱਚੇ ਪਾਸ ਹੁੰਦੇ ਆ, ਬਲਕਿ ਬਹੁਤ ਟਫ ਐਗਜ਼ਾਮੀਨੇਸ਼ਨ ਹੁੰਦਾ।
ਜੀ ਜੀ
ਇੱਕ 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 ਇੱਕ।
ਆਰਮੀ 'ਚ ਅਸੀਂ ਗੱਲ ਕੀਤੀ ਜਾਂਦੀ ਆ ਕਿ when the going gets tough, the tough gets going.
ਜੀ
ਅਤੇ ਮੇਰਾ ਵੀ ਇੱਥੇ ਮੁੱਦਾ ਹੁੰਦਾ ਇਹਨਾਂ ਨੂੰ ਇਹ ਦੱਸਣ ਦਾ ਕਿ ਜੇ ਅੱਗੇ ਕੋਈ ਪ੍ਰੋਬਲਮ ਆਉਂਦੀ ਆ ਜਾਂ ਕੋਈ ਚੈਲੰਜ ਆ ਲਾਈਫ ਦੇ ਵਿੱਚ, ਤੇ ਉਹਨੂੰ ਜਿਹੜੇ ਸਕਸੈਸਫੁਲ ਹੋਣ ਵਾਲੇ ਬੰਦੇ ਆ, ਉਹ ਆਪੇ ਮਿਹਨਤ ਕਰਦੇ ਆ, ਮਿਹਨਤ ਨਾਲ ਉਹ ਸਾਰੀ ਚੀਜ਼ਾਂ ਪਾਸ ਕਰ ਲੈਂਦੇ।
ਜੀ।
ਪਿੱਛੇ
ਪਿਛਲੇ ਡੇਢ ਸਾਲ ਤੋਂ ਅਸੀਂ ਪੂਰੀ ਜ਼ੋਰ ਨਾਲ ਮਿਹਨਤ ਕਰਦੇ ਪਏ ਹਾਂ ਅਤੇ ਸਾਡੇ ਘਰਦਿਆਂ ਦਾ, ਸਾਡੇ ਮਤਲਬ ਕਿ ਟੀਚਰ ਸਾਹਿਬਾਨ ਦਾ ਪੂਰਾ ਸਹਿਯੋਗ ਸੀ ਸਾਡੇ ਨਾਲ। ਅਤੇ ਜਦੋਂ ਅਸੀਂ ਪੇਪਰ ਪਾਸ ਰਿਜ਼ਲਟ ਆਇਆ ਤਾਂ ਬਹੁਤ ਹੀ ਮਾਣ ਦੀ ਮਸ ਗੱਲ ਦੀ ਅਤੇ ਸਾਡੇ ਘਰਦਿਆਂ ਨੂੰ ਵੀ ਬਹੁਤ ਮਾਣ ਮਹਿਸੂਸ ਹੋਇਆ।
ਪਿਛਾਂ ਗੋ ਖੜਾ ਜਾ ਪਿਛਾਂ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਮਾਨ ਸਿੰਘ। ਨਿਸ਼ਾਨੇ-ਸਿੱਖੀ ਸੰਸਥਾ ਖਡੂਰ ਸਾਹਿਬ ਵਿਖੇ ਮੌਜੂਦ ਹਾਂ। ਸੋ ਇਸ ਸੰਸਥਾ ਦੇ ਚੌਦਾਂ ਵਿਦਿਆਰਥੀਆਂ ਨੇ ਜਿਹੜੀ ਐਨਡੀਏ ਦੀ ਜਿਹੜੀ ਪ੍ਰੀਖਿਆ ਪਾਸ ਕੀਤੀ ਆ। ਸੋ ਜਿੱਥੇ ਸੰਸਥਾ ਦੇ ਸਟਾਫ ਵਾਸਤੇ ਮਾਣ ਵਾਲੀ ਗੱਲ ਆ, ਉੱਥੇ ਇਹ ਮਾਪਿਆਂ ਦਾ ਵੀ ਇਹਨਾਂ ਬੱਚਿਆਂ ਨੇ ਜਿਹੜਾ ਮਾਣ ਵਧਾਇਆ। ਸੋ ਬਹੁਤ ਵੱਡੀ ਪ੍ਰਾਪਤੀ ਇਹਨਾਂ ਵਿਦਿਆਰਥੀਆਂ ਨੇ ਜਿਹੜੀ ਹਾਸਲ ਕੀਤੀ ਆ। ਚੌਦਾਂ ਬੱਚਿਆਂ ਵੱਲੋਂ ਜਿਹੜੀ ਐਨਡੀਏ ਦੀ ਪ੍ਰੀਖਿਆ ਪਾਸ ਕੀਤੀ ਗਈ ਆ। ਸੋ ਹੁਣ ਇਹ ਬੱਚੇ ਜਿਹੜੇ ਨੇ ਐਸਐਸਬੀ ਦੀ ਇੰਟਰਵਿਊ ਜਿਹੜੀ ਪਾਸ ਕਰਨ ਉਪਰੰਤ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਜਾ ਕੇ ਉਹ ਚੌਦਾਂ ਦੇ ਜਿਹੜੇ ਅਫਸਰ ਬਣ ਕੇ ਬਿਰਾਜਮਾਨ ਹੋਣਗੇ। ਸਾਡੇ ਨਾਲ ਸੰਸਥਾ ਦੇ ਜਿਹੜੇ ਡਾਇਰੈਕਟਰ ਨੇ ਮੇਜਰ ਜਨਰਲ ਬਲਵਿੰਦਰ ਸਿੰਘ, ਉਹ ਮੌਜੂਦ ਨੇ। ਗੱਲਬਾਤ ਕਰਦੇ ਉਹਨਾਂ ਪਾਸੋਂ ਜਾਣਦੇ ਹਾਂ ਕਿ ਜਿਹੜੇ ਇਹਨਾਂ ਦੇ ਵਿਦਿਆਰਥੀਆਂ ਨੇ ਜਿਨ੍ਹਾਂ ਨੇ ਇਹ ਪ੍ਰਾਪਤੀ ਹਾਸਲ ਕੀਤੀ ਆ, ਸੋ ਕਿੰਨੀ ਕੁ ਸਖਤ ਮਿਹਨਤ ਉਹਨਾਂ ਨੂੰ ਜਿਹੜੀ ਆ ਉਹ ਕਰਨੀ ਪਈ ਆ। ਹਾਂਜੀ ਮੇਜਰ ਸਾਹਿਬ, ਜਿਹੜੇ ਵਿਦਿਆਰਥੀ ਤੁਹਾਡੇ ਸੰਸਥਾ ਦੇ ਇਹਨਾਂ ਨੇ ਐਨਡੀਏ ਦੀ ਪ੍ਰੀਖਿਆ ਜਿਨ੍ਹਾਂ ਨੇ ਪਾਸ ਕੀਤੀ ਆ, ਸੋ ਇਹ ਕਿੰਨੀ ਕੁ ਸਖਤ ਮਿਹਨਤ ਕਰਕੇ ਇਹਨਾਂ ਨੇ ਅੱਜ ਮੁਕਾਮ ਹਾਸਲ ਕੀਤਾ?
ਦੇਖੋ ਜੀ, ਜਿਹੜੇ ਨੈਸ਼ਨਲ ਡਿਫੈਂਸ ਅਕੈਡਮੀ ਦਾ ਟੈਸਟ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਛੇ ਤੋਂ ਸੱਤ ਲੱਖ ਬੱਚਾ ਅਪੀਅਰ ਹੁੰਦਾ, ਉਹਦੇ ਵਿੱਚੋਂ ਤਿੰਨ ਜਾਂ ਚਾਰ ਹਜ਼ਾਰ ਬੱਚੇ ਪਾਸ ਹੁੰਦੇ ਆ, ਬਲਕਿ ਬਹੁਤ ਟਫ ਐਗਜ਼ਾਮੀਨੇਸ਼ਨ ਹੁੰਦਾ।
ਜੀ ਜੀ
ਅਤੇ ਸਪੈਸ਼ਲੀ ਜਿਹੜੇ ਸਾਡੇ ਕੋਲ ਬੱਚੇ ਆਉਂਦੇ ਆ, ਉਹ ਪੇਂਡੂ ਇਲਾਕੇ ਤੋਂ ਆਉਂਦੇ ਆ, ਉਹ ਪਿੰਡਾਂ ਦੇ ਸਕੂਲਾਂ ਦੇ ਪੜ੍ਹੇ ਹੁੰਦੇ ਆ ਅਤੇ ਉਹਨਾਂ ਲਈ ਬਹੁਤ ਟਫ ਕੰਪੀਟੀਸ਼ਨ ਹੁੰਦਾ ਕਿ ਦੋ ਸਾਲ ਇੱਥੇ ਰਹਿ ਕੇ ਉਹਨਾਂ ਪੜ੍ਹਾਈ ਕਰਨੀ ਆ ਅਤੇ ਇਸ ਮੁਕਾਮ 'ਤੇ ਪਹੁੰਚਣਾ ਕਿ ਉਹ ਜਿਹੜੇ ਨੈਸ਼ਨਲ ਡਿਫੈਂਸ ਅਕੈਡਮੀ ਦਾ ਰਿਟਨ ਐਗਜ਼ਾਮੀਨੇਸ਼ਨ ਉਹਨੂੰ ਕਰੈਕ ਕਰ ਸਕਣ।
ਜੀ
ਅਤੇ ਸਾਡੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਕਿਉਂਕਿ ਪਿਛਲੇ ਚਾਰ ਪੰਜ ਮਹੀਨੇ ਤੋਂ ਮੈਂ ਆਪ ਦੇਖ ਰਿਹਾ, ਕਿਉਂਕਿ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਤੱਕ ਪੜ੍ਹਾਈ ਕਰਦੇ ਰਹੇ ਆ।
ਜੀ
ਇਹਨਾਂ ਦੀ ਜਿਹੜੀ ਕੋਚਿੰਗ, ਜਿਹੜੀ ਸਾਡੀ ਫੈਕਲਟੀ ਹੈ, ਉਹ ਚੰਡੀਗੜ੍ਹ ਤੋਂ ਅਸੀਂ ਹਾਇਰ ਕੀਤੀ ਹੈ, ਉਹ ਇਹਨਾਂ ਨੂੰ ਪੜ੍ਹਾਉਂਦੇ ਆ, ਰਾਤ ਦਿਨ ਇੱਥੇ ਰਹਿੰਦੇ ਉਹਨਾਂ ਟੀਚਰ, ਬੱਚੇ ਵੀ ਇੱਥੇ ਰਹਿੰਦੇ ਚੌਵੀ ਘੰਟੇ।
ਜੀ ਜੀ।
ਇਹ ਛੁੱਟੀਆਂ ਵੀ ਬਹੁਤ ਘੱਟ ਕਰਦੇ ਨੇ ਤਾਂ ਜੋ ਕਿ ਆਪਣੀ ਪੜ੍ਹਾਈ ਦੇ ਵਿੱਚ ਆਪਣਾ ਜੋ ਸਟੈਂਡਰਡ ਹੈ, ਪੇਂਡੂ ਸਟੈਂਡਰਡ ਤੋਂ ਆਪਣਾ ਵਧੀਆ ਸਟੈਂਡਰਡ ਲਿਆ ਸਕਣ।
ਜੀ। ਅੱਛਾ, ਇਹ ਜਿਹੜੇ ਬੱਚੇ ਜਦੋਂ ਇੱਥੇ ਦਾਖਲਾ ਹੁੰਦਾ ਵਾ, ਬੱਚਿਆਂ ਦਾ ਐਡਮਿਸ਼ਨ ਹੁੰਦੀ ਆ, ਸੋ ਕਿਸ ਢੰਗ ਦੇ ਨਾਲ ਇਹਨਾਂ ਬੱਚਿਆਂ ਦੀ ਜਿਹੜੀ ਐਡਮਿਸ਼ਨ ਕੀਤੀ ਜਾਂਦੀ ਆ, ਜਾਂ ਕਿਸੇ ਮੰਨ ਲਓ ਇਸ ਖਡੂਰ ਸਾਹਿਬ ਇਲਾਕੇ ਦੇ ਵਿੱਚੋਂ ਬੱਚੇ ਲਏ ਜਾਂਦੇ ਜਾਂ ਪੂਰੇ ਪੰਜਾਬ ਭਰ ਚੋਂ ਜਾਂ ਦੇਸ਼ ਭਰ ਚੋਂ ਬੱਚੇ ਜਿਹੜੇ ਇੱਥੇ ਆਣ ਕੇ ਜਿਹੜਾ ਆਪਣਾ ਦਾਖਲਾ ਲੈ ਸਕਦੇ ਨੇ?
ਦੇਖੋ ਜੀ, ਬੱਚਾ ਤੇ ਕਿਸੇ ਵੀ ਇਲਾਕੇ ਦਾ ਹੋਵੇ, ਪੂਰੇ ਇੰਡੀਆ ਵਿੱਚੋਂ ਹੋਵੇ, ਭਾਵੇਂ ਉਹ ਫੋਰਨ ਕੰਟਰੀ ਦਾ ਹੋਵੇ, ਕਿਉਂਕਿ ਪਿਛਲੇ ਕੋਰਸ ਵਿੱਚ ਸਾਡੇ ਕੋਲ ਯੂ ਏ ਈ ਦੇ ਬੱਚੇ ਵੀ ਆਏ ਆ, ਜਿਹੜੇ ਕਿ ਬਾਹਰ ਰਹਿੰਦੇ ਆ, ਸਾਊਦੀ ਅਰੇਬੀਆ, ਉੱਥੋਂ ਦੇ ਬੱਚੇ ਵੀ ਹੈਗੇ ਆ ਜਿਹੜੇ ਕਿ ਇੱਥੇ ਆ ਕੇ ਪੜ੍ਹਨਾ ਚਾਹੁੰਦੇ ਸੀਗੇ।
ਜੀ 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 ਜੀ
ਅਤੇ ਕਿਸੇ ਵੀ ਸਟੇਟ ਦਾ ਬੱਚਾ ਹੋਵੇ, ਉਹ 'ਚ ਆਪਣੀ ਕਾਬਲੀਅਤ ਹੋਵੇ ਤਾਂ ਅਸੀਂ ਉਹਨੂੰ ਲਵਾਂਗੇ, ਕਿਉਂਕਿ ਅਸੀਂ ਬੇਸਿਕਲੀ ਉਹਨਾਂ ਰਿਟਨ ਟੈਸਟ ਲਈਦਾ ਹੈਗਾ, ਬਾਅਦ ਵਿੱਚ ਇੰਟਰਵਿਊ ਲਈਦੀ ਹੈ, ਫਿਰ ਸਾਈਕੋਲੋਜੀਕਲ ਟੈਸਟ ਲਈਦਾ ਹੈਗਾ, ਫਿਰ ਮੈਡੀਕਲ ਲਈਦਾ ਹੈਗਾ।
ਜੀ ਜੀ
ਅਤੇ ਮੈਰਿਟ ਬੇਸ 'ਤੇ ਕੋਈ ਵੀ ਧਰਮ ਦਾ, ਕਿਸੇ ਵੀ ਇਲਾਕੇ ਦਾ ਬੱਚਾ ਹੋਵੇ, ਸਾਰਿਆਂ ਨੂੰ ਇੱਥੇ ਲਈਦਾ ਹੈਗਾ।
ਜੀ। ਅੱਛਾ, ਜਿਹੜੀ ਬੱਚਿਆਂ ਦੀ ਟ੍ਰੇਨਿੰਗ ਹੈ, ਜਿਸ ਤਰੀਕੇ ਨਾਲ ਤੁਸੀਂ ਇੱਥੇ ਬੱਚਿਆਂ ਨੂੰ ਪੀਟੀ ਵਗੈਰਾ ਕਰਾਉਂਦੇ ਜਾਂ ਰਨਿੰਗ ਕਰਾਉਂਦੇ ਜਾਂ ਹੋਰ ਜਿਹੜੀ ਵੀ ਟ੍ਰੇਨਿੰਗ ਇੱਥੇ ਤੁਸੀਂ ਦਿੰਦੇ ਜੇ, ਨਾਲ ਦੀ ਨਾਲ ਇਹਨਾਂ ਨੂੰ ਪੜ੍ਹਾਈ ਵੀ ਕਰਨੀ ਪੈਂਦੀ ਹੈ। ਪੜ੍ਹਾਈ ਦਾ ਵੀ ਤੁਹਾਨੂੰ ਪਤਾ ਬੋਝ ਕਾਫੀ ਹੈ। ਕਈਆਂ ਬੱਚਿਆਂ ਦੇ ਮਨ ਦੇ ਵਿੱਚ ਇਹ ਸਵਾਲ ਹੁੰਦਾ, ਸ਼ੰਕਾ ਹੁੰਦਾ ਕਿ ਬੱਚੇ ਜਦੋਂ ਇਹ ਇੱਥੇ ਜਾ ਕੇ ਟ੍ਰੇਨਿੰਗ ਲੈਣਗੇ ਤਾਂ ਉਹਨਾਂ ਦੇ ਜਿਹੜੀ ਪੜ੍ਹਾਈ ਆ ਬਾਰ੍ਹਵੀਂ ਜਮਾਤ ਦੀ, ਉਹ 'ਚੋਂ ਜਿਹੜੀ ਮੈਰਿਟ ਇਹਨਾਂ ਦੀ ਘੱਟ ਜਾਏਗੀ, ਇਹ 'ਤੇ ਕੋਈ ਅਸਰ ਤਾਂ ਨਹੀਂ ਪੈਂਦਾ?
ਦੇਖੋ, ਮਿਹਨਤ ਕਰਨ ਵਾਲਾ ਬੱਚਾ ਤਾਂ ਹਰ ਜਗ੍ਹਾ ਸਕਸੈਸਫੁਲ ਹੁੰਦਾ।
ਜੀ
ਜਿਹੜੇ ਨੈਸ਼ਨਲ ਡਿਫੈਂਸ ਅਕੈਡਮੀ ਦਾ ਜਿਹੜਾ ਸਿਲੇਬਸ ਹੈ ਟੈਸਟ ਦਾ, ਉਹ ਵੀ ਗਿਆਰ੍ਹਵੀਂ ਬਾਰ੍ਹਵੀਂ ਦਾ ਹੁੰਦਾ।
ਜੀ
ਅਤੇ ਜਿਹੜਾ ਬੱਚਾ ਪੜ੍ਹਾਈ ਵਿੱਚ ਚੰਗਾ ਹੈਗਾ, ਉਹ ਹਰ ਜਗ੍ਹਾ ਚੰਗਾ ਹੋਊਗਾ, ਬੇਸ਼ੱਕ ਉਹਦਾ ਬੋਰਡ ਦਾ ਐਗਜ਼ਾਮੀਨੇਸ਼ਨ ਹੈ, ਬੇਸ਼ੱਕ ਐਨ ਡੀ ਏ ਦਾ ਐਗਜ਼ਾਮੀਨੇਸ਼ਨ ਹੈ।
ਜੀ
ਅਤੇ ਜਿਵੇਂ ਆਰਮੀ 'ਚ ਅਸੀਂ ਗੱਲ ਕੀਤੀ ਜਾਂਦੀ ਆ ਕਿ when the going gets tough, the tough gets going.
ਜੀ
ਅਤੇ ਮੇਰਾ ਵੀ ਇੱਥੇ ਮੁੱਦਾ ਹੁੰਦਾ ਇਹਨਾਂ ਨੂੰ ਇਹ ਦੱਸਣ ਦਾ ਕਿ ਜੇ ਅੱਗੇ ਕੋਈ ਪ੍ਰੋਬਲਮ ਆਉਂਦੀ ਆ ਜਾਂ ਕੋਈ ਚੈਲੰਜ ਆ ਲਾਈਫ ਦੇ ਵਿੱਚ, ਤਾਂ ਉਹਨੂੰ ਜਿਹੜੇ ਸਕਸੈਸਫੁਲ ਹੋਣ ਵਾਲੇ ਬੰਦੇ ਆ, ਉਹ ਆਪੇ ਮਿਹਨਤ ਕਰਦੇ ਆ, ਮਿਹਨਤ ਨਾਲ ਉਹ ਸਾਰੀ ਚੀਜ਼ਾਂ ਪਾਸ ਕਰ ਲੈਂਦੇ।
ਜੀ ਜੀ। ਸੋ ਇਹ ਸੀ ਸੰਸਥਾ ਦੇ ਡਾਇਰੈਕਟਰ ਮੇਜਰ ਜਨਰਲ ਬਲਵਿੰਦਰ ਸਿੰਘ। ਹੁਣ ਸਾਡੇ ਨਾਲ ਇੱਥੋਂ ਕਾਰ ਸੇਵਾ ਖਡੂਰ ਸਾਹਿਬ ਦੇ ਮੁਖੀ ਬਾਬਾ ਸੇਵਾ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਸੰਸਥਾ ਦੀ ਸਥਾਪਨਾ ਕੀਤੀ ਗਈ। ਸੋ ਜਿੱਥੇ ਕਾਰ ਸੇਵਾ ਵੱਲੋਂ ਹੋਰ ਅਨੇਕਾਂ ਪ੍ਰਕਾਰ ਦੇ ਜਿਹੜੇ ਕਾਰਜ ਕੀਤੇ ਜਾ ਰਹੇ ਨੇ, ਨਾਲ ਦੀ ਨਾਲ ਵਾਤਾਵਰਨ ਸੰਭਾਲ ਦਾ ਦਾ ਜਿਹੜੀ ਮੁਹਿੰਮ ਬਾਬਾ ਸੇਵਾ ਸਿੰਘ ਜੀ ਵੱਲੋਂ ਚਲਾਈ ਗਈ ਆ, ਹੋਰ ਬਹੁਤ ਸਾਰੇ ਕਾਰ ਸੇਵਾ ਦੇ ਜਿਹੜੇ ਕਾਰਜ ਆਰੰਭ ਕੀਤੇ ਗਏ ਨੇ। ਇੱਥੇ ਸੰਸਥਾ ਜਿਹੜੀ ਆ ਸਥਾਪਿਤ ਕਰਕੇ ਨਿਸ਼ਾਨੇ ਸਿੱਖੀ ਬਾਬਾ ਜੀ ਵੱਲੋਂ ਇਸ ਇਲਾਕੇ ਨੂੰ ਮਾਣ ਬਖਸ਼ਿਆ ਗਿਆ ਤੇ ਇੱਥੋਂ ਜਿਹੜੇ ਨੇ ਬੱਚਿਆਂ ਦਾ ਭਵਿੱਖ ਬਣਾ ਕੇ, ਬੱਚਿਆਂ ਨੂੰ ਅਫਸਰ ਬਣਾ ਕੇ ਜਿਹੜਾ ਉੱਚ ਅਹੁਦਿਆਂ ਤੱਕ ਜਿਹੜਾ ਪਹੁੰਚਾਇਆ ਜਾ ਰਿਹਾ। ਸਾਡੇ ਨਾਲ ਬਾਬਾ ਸੇਵਾ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਅੱਜ ਚੌਦਾਂ ਬੱਚੇ ਜਿਹੜੇ ਇੱਕ ਸਾਰ ਇਹਨਾਂ ਨੇ ਐਨ ਡੀ ਏ ਦਾ ਟੈਸਟ ਕਲੀਅਰ ਕਰ ਲਿਆ, ਹੁਣ ਇਹ S S B interview clear ਕਰਨ ਉਪਰੰਤ ਜਿਹੜੇ ਅਫਸਰ ਬਣਨਗੇ ਟ੍ਰੇਨਿੰਗ ਲੈ ਕੇ, ਸੋ ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੈ ਕਿਉਂਕਿ ਤੁਸੀਂ ਇਸ ਸੰਸਥਾ ਦੀ ਜਿਹੜੀ ਸਥਾਪਨਾ ਕੀਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਮਤਲਬ ਬੱਚਿਆਂ ਦੀ ਭਵਿੱਖ ਵਾਸਤੇ, ਕੌਮ ਦੇ, ਪੰਜਾਬ ਦਾ ਜੋ ਸਾਡਾ ਯੂਥ ਹੈ ਜਾਂ ਸਾਡੇ ਨੌਜਵਾਨ ਨੇ, ਇਹ ਬਾਹਰ ਜ਼ਿਆਦਾ ਰੁਝਾਨ ਰੱਖਦੇ ਵੀ ਬਾਹਰ ਜਾਣ ਦਾ, ਬਾਹਰ ਜਾਣ ਦਾ।
ਜੀ
ਉਹਨੂੰ ਵੀ ਥੋੜ੍ਹਾ ਬਹੁਤਾ ਵੀ ਬੱਚੇ ਇੱਥੇ ਰਹਿ ਕੇ ਆਪਣੇ ਵਧੀਆ ਉੱਚ ਉੱਤੇ ਜਾ ਕੇ ਸ਼ਕਤੀ ਵਾਲੀਆਂ ਜਿਹੜੀਆਂ ਪੋਸਟਾਂ ਉਹਨਾਂ 'ਤੇ ਜਾ ਕੇ ਆਪਣੇ ਸੇਵਾ ਨਿਭਾ ਸਕਣ।
ਜੀ
ਸੋ ਬਹੁਤ ਵਧੀਆ ਨਤੀਜਾ ਵਾਹਿਗੁਰੂ ਕਿਰਪਾ ਨਾਲ ਦਿਨ ਦਿਨ ਆ ਰਿਹਾ ਜੀ, ਅਤੇ ਹੋਰ ਆਉਣ ਵਾਲੇ ਸਮੇਂ 'ਚ ਸੰਭਾਵਨਾ ਵੀ ਅੱਛੇ ਆਪਣੇ ਇੱਥੇ ਆਪਣੇ ਰਹਿ ਕੇ, ਆਪਣੇ ਪੰਜਾਬ ਵਿੱਚ ਰਹਿ ਕੇ, ਆਪਣੇ ਇੱਥੇ ਰਹਿ ਕੇ ਸੇਵਾ ਮਤਲਬ ਕਰ ਸਕਣ।
ਜੀ।
ਅਤੇ ਬੱਚੇ ਮਿਹਨਤ ਕਰ ਰਹੇ ਨੇ ਅਤੇ ਆਉਣ ਵਾਲੇ ਸਮੇਂ 'ਚ ਬੜੀ ਉਮੀਦ ਹੈ ਵੀ ਗੁਰੂ ਕਿਰਪਾ ਕਰੇ ਇਹਨਾਂ ਦੇ ਹੋਰ ਮਿਹਰ ਕਰਨਗੇ।
ਬਾਬਾ ਜੀ, ਜਿਹੜੀ ਤੁਹਾਡੀ ਸੰਸਥਾ ਵਾ ਇਹਦੇ ਵਿੱਚ ਜਿੱਥੇ ਐਨ ਡੀ ਏ ਦੀ ਟ੍ਰੇਨਿੰਗ ਤੁਹਾਡੇ ਵੱਲੋਂ ਪਲੱਸ ਟੂ ਦੇ ਨਾਲ ਨਾਲ ਦਿੱਤੀ ਜਾਂਦੀ ਹੈ, ਹੋਰ ਇੱਥੇ ਕਿਹੜੀਆਂ ਕਿਹੜੀਆਂ ਟ੍ਰੇਨਿੰਗ ਜਿਹੜੀਆਂ ਪੜ੍ਹਾਈ ਜਿਹੜੀ ਬੱਚਿਆਂ ਨੂੰ ਕਰਾਈ ਜਾਂਦੀ ਹੈ?
ਇੱਥੇ ਤੱਕ ਮੈਂ ਦੱਸਿਆ ਵੀ ਧਾਰਮਿਕ ਵਿਦਿਆਲਾ ਵੀ ਹੈਗਾ, ਉਹ ਤਾਂ ਕਿ ਉਹ ਐਮ ਏ ਤੱਕ ਦੀ ਵਿੱਦਿਆ ਵਿੱਦਿਆ ਜਾਂਦੀ ਹੈ।
ਜੀ ਜੀ ਜੀ
ਇੱਕ ਲੜਕੀਆਂ ਨੂੰ ਟ੍ਰੇਨ ਉਹਦੇ 'ਚ ਜਿਵੇਂ ਪੁਲਿਸ ਭਰਤੀ ਛੇ ਸੌ ਪੱਚੀ ਲੜਕੀਆਂ ਹੋ ਗਈਆਂ।
ਜੀ
ਇੱਕ ਜੇ ਈ ਨੀਟ ਦਾ ਵਾ, ਉਹ 'ਚ ਵੀ M B B S, B D S ਸਰਕਾਰੀ ਸੀਟਾਂ, N I I T, Thapar college, I I T Roorkee, I I T Bombay ਸੰਸਥਾਵਾਂ 'ਚ ਆਪਣੇ ਦਾਖਲ ਹੋ ਚੁੱਕੇ ਬੱਚੇ।
ਜੀ ਜੀ
ਇਸ ਤਰ੍ਹਾਂ ਮਤਲਬ ਉਹ ਯੂ ਪੀ ਐਸ ਸੀ ਦਾ ਸ਼ੁਰੂ ਕੀਤਾ ਪਿਛਲੇ ਤਿੰਨ ਸਾਲ ਤੋਂ, ਹਾਕੀ ਦਾ ਸੀਗਾ, ਉਹ ਵੀ ਇੱਥੇ ਮਤਲਬ ਚੱਲਦਾ ਰਿਹਾ।
ਜੀ।
ਅਤੇ ਵਾਤਾਵਰਨ ਦਾ ਹੋਰ ਵੀ ਸਮੇਂ ਸਮੇਂ ਨਾਲ ਸਾਰਾ ਬੱਚਿਆਂ ਨੂੰ ਵੀ ਜਿਹੜੇ ਇੱਕ ਬੱਚੇ ਜਿਸ ਵੀ ਖੇਤਰ 'ਚ ਬੱਚਾ ਜਾਣਾ ਚਾਹਵੇ, ਉਹ 'ਚੋਂ ਬੱਚੇ ਨੂੰ ਸਫਲਤਾ ਮਿਲਦੀ, ਜਦ ਵੀ ਉਹ ਹਰ ਉਹਨੂੰ ਬੱਚੇ ਨੂੰ ਸਹੂਲਤ ਦਿੱਤੀ ਜਾਵੇ।
ਅੱਛਾ ਬਾਬਾ ਜੀ, ਜਿਹੜੇ ਬੱਚੇ ਅੱਜ ਸਿਲੈਕਟ ਹੋਏ ਨੇ, ਇਹਨਾਂ ਨੇ ਹੁਣ ਜਾ ਕੇ ਐਸ ਐਸ ਬੀ ਦੀ ਤਿਆਰੀ ਕਰਕੇ ਇੰਟਰਵਿਊ ਪਾਸ ਕਰਨੀ ਆ, ਫਿਰ ਅਫਸਰ ਬਣਨਾ, ਸੋ ਇਹਨਾਂ ਨੂੰ ਕੀ ਤੁਸੀਂ ਜਿਹੜੀ ਆਪਣੀ ਪ੍ਰੇਰਨਾ ਦੇਣੀ ਚਾਹੁੰਦੇ ਜੀ?
ਇਹ ਇਹਨਾਂ ਅਜੇ ਤਿੰਨ ਮਾਰਚ ਤੱਕ ਰਹਿਣਗੇ, ਅਪ੍ਰੈਲ ਤੱਕ।
ਜੀ
ਉਹਨਾਂ ਪਲੱਸ ਟੂ ਕਰਨੀ, ਹੁਣ ਬੋਰਡ ਦੀ ਤਿਆਰੀ ਕਰਨੀ ਬੱਚਿਆਂ ਨੇ, ਬੋਰਡ ਦੀ ਪਲੱਸ ਟੂ ਦੀ ਵੀ ਲੈਣੀ ਆ, ਐਸ ਐਸ ਬੀ ਦੀ ਤਿਆਰੀ ਕਰਨੀ ਆ, ਅਤੇ ਉਸ ਤੋਂ ਬਾਅਦ ਪਾਸ ਹੋ ਕੇ ਜੇ ਆਪਾਂ ਆਪਣੇ ਮੁਕਾਮ 'ਤੇ ਪਹੁੰਚਣਗੇ।
ਜੀ ਜੀ ਜੀ
ਸੋ ਗੁਰੂ ਅਰਦਾਸ ਗੁਰੂ, ਕਿਉਂਕਿ ਗੁਰੂ ਨੇ ਮੱਤ ਮੱਤ ਦੇਣੀ ਹੈ ਅਤੇ ਗੁਰੂ ਨੇ ਕਿਰਪਾ ਕਰਨੀ ਹੈ ਬੱਚਿਆਂ ਦੇ ਸਿਰ 'ਤੇ ਮਿਹਰ ਭਰਾ ਹੱਥ ਰੱਖ ਕੇ ਅਰਦਾਸ ਸਤਿਗੁਰੂ ਦੇ ਚਰਨਾਂ ਹੀ ਹੈ, ਅਤੇ ਗੁਰੂ ਨੇ ਮਤਲਬ ਰਹਿਮਤ ਕਰਨੀ ਹੈ ਤਾਂ ਕਿ ਅੱਛੀ ਵਿਚਾਰ, ਅੱਛੀ ਵਿਚਾਰਧਾਰਾ, ਅੱਛੀ ਸੋਚ ਲੈ ਕੇ ਆਪਣਾ ਜੀਵਨ ਦੇ ਵਿੱਚ ਆਪਣੇ ਚੱਲਣ ਅਤੇ ਇਮਾਨਦਾਰੀ ਦੇ ਨਾਲ ਜੋ ਸਾਡੇ ਮਹਾਰਾਜ ਨੇ ਸਾਨੂੰ ਹੁਕਮ ਕੀਤਾ ਵੀ ਜੋ ਸਾਡੇ ਫਰਜ਼ ਨੇ, ਅਸੀਂ ਆਪਣੇ ਫਰਜ਼ ਨਿਭਾ ਕੇ ਆਪਣਾ ਸੇਵਾ ਕਰੀਏ।
ਜੀ। ਸੋ ਇਹ ਸੀ ਕਾਰ ਸੇਵਾ ਖਡੂਰ ਸਾਹਿਬ ਤੋਂ ਬਾਬਾ ਸੇਵਾ ਸਿੰਘ ਜੀ, ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ। ਸੋ ਉਹਨਾਂ ਨੇ ਦੱਸਿਆ ਕਿ ਕਿਸ ਢੰਗ ਦੇ ਨਾਲ ਜਿਹੜੇ ਇੱਥੇ ਵਿਦਿਆਰਥੀ ਨੇ ਇੱਥੇ ਆਣ ਕੇ ਪਹਿਲਾਂ ਐਡਮਿਸ਼ਨ ਦਾਖਲਾ ਲੈਂਦੇ ਨੇ, ਫਿਰ ਉਹਨਾਂ ਨੂੰ ਸਖਤ ਜਿਹੜੀ ਆ ਪੜ੍ਹਾਈ ਕਰਾਈ ਪਈ ਜਾਂਦੀ ਆ, ਮਿਹਨਤ ਕਰਾਈ ਜਾਂਦੀ ਆ ਅਤੇ ਬੱਚੇ ਜਿਹੜੇ ਅੱਜ ਮੁਕਾਮ ਹਾਸਲ ਕੀਤਾ। ਸੋ ਜਿੱਥੇ ਸੰਸਥਾ ਨੂੰ ਇਹਨਾਂ ਬੱਚਿਆਂ 'ਤੇ ਮਾਣ ਆ, ਨਾਲ ਦੀ ਨਾਲ ਜਿਹੜੇ ਮਾਪੇ ਨੇ, ਮਾਪਿਆਂ ਨੂੰ ਜਿਹੜਾ ਬਹੁਤ ਜ਼ਿਆਦਾ ਮਾਣ ਆ ਇਹਨਾਂ ਵਿਦਿਆਰਥੀਆਂ 'ਤੇ, ਉਹਨਾਂ ਬੱਚਿਆਂ 'ਤੇ ਹੋ ਰਿਹਾ। ਸੋ ਆਓ ਇਹ ਜਿਹੜੇ ਵਿਦਿਆਰਥੀ ਜਿਹੜੇ ਪਾਸ ਆਊਟ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਨਿਸ਼ਾਨੇ ਸਿੱਖੀ ਸੰਸਥਾ ਦੇ ਵਿਦਿਆਰਥੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਐਨ ਡੀ ਏ ਦੀ ਪ੍ਰੀਖਿਆ ਜਿਨ੍ਹਾਂ ਨੇ ਪਾਸ ਕੀਤੀ ਆ। ਸੋ ਵਿਦਿਆਰਥੀਆਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਆਪਣਾ ਸ਼ੁਭ ਨਾਮ ਹੈ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ, ਮਾਤਾ ਪਿਤਾ ਦਾ ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਅਭੈ ਸਿੰਘ ਆ ਅਤੇ ਮੈਂ ਤਲਵੰਡੀ ਦਸੌਂਧਾ ਸਿੰਘ ਕੱਥੂ ਨੰਗਲ ਲਾਗੇ ਮੇਰਾ ਪਿੰਡ ਆ ਜੀ, ਅਤੇ ਮੇਰੇ ਮਾਤਾ ਦਾ ਨਾਂ ਅਮਰਜੀਤ ਕੌਰ ਅਤੇ ਮੇਰੇ ਪਿਤਾ ਦਾ ਨਾਂ ਬਲਰਾਜ ਸਿੰਘ ਹੈ ਜੀ।
ਅੱਛਾ, ਆਹ ਜਿਹੜੀ ਤੁਸੀਂ ਅੱਜ ਪ੍ਰੀਖਿਆ ਪਾਸ ਆਊਟ ਕੀਤੀ ਆ ਐਨ ਡੀ ਏ ਦੀ, ਸੋ ਕਿੰਨਾ ਕੁ ਤੁਹਾਨੂੰ ਅੱਜ ਮਨ ਦੇ ਵਿੱਚ ਖੁਸ਼ੀ ਆ, ਮਾਪਿਆਂ ਦੇ ਵਿੱਚ ਕਿਵੇਂ ਦੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ?
ਜੀ, ਦੇ ਪਿਛਲੇ ਡੇਢ ਸਾਲ ਤੋਂ ਅਸੀਂ ਪੂਰੀ ਜ਼ੋਰ ਨਾਲ ਮਿਹਨਤ ਕਰਦੇ ਪਏ ਹਾਂ ਅਤੇ ਸਾਡੇ ਘਰਦਿਆਂ ਦਾ, ਸਾਡੇ ਮਤਲਬ ਕਿ ਟੀਚਰ ਸਾਹਿਬਾਨ ਦਾ ਪੂਰਾ ਸਹਿਯੋਗ ਸੀ ਸਾਡੇ ਨਾਲ, ਅਤੇ ਜਦੋਂ ਅਸੀਂ ਪੇਪਰ ਪਾਸ ਰਿਜ਼ਲਟ ਆਇਆ ਤਾਂ ਬਹੁਤ ਹੀ ਮਾਣ ਦੀ ਮਸ ਗੱਲ ਦੀ ਅਤੇ ਸਾਡੇ ਘਰਦਿਆਂ ਨੂੰ ਬਹੁਤ ਮਾਣ ਮਹਿਸੂਸ ਹੋਇਆ ਅਤੇ ਖੁਸ਼ੀ ਤਾਂ ਤੁਹਾਨੂੰ ਪਤਾ ਹੀ ਫਿਰ ਜਦੋਂ ਮਿਹਨਤ ਕੀਤੀ ਹੁੰਦੀ ਖੁਸ਼ੀ ਤਾਂ ਹੁੰਦੀ ਹੁੰਦੀ ਹੈ। ਸਾਡੇ ਘਰਦਿਆਂ ਵੀ ਬਹੁਤ ਖੁਸ਼ੀ ਮਹਿਸੂਸ ਕੀਤੀ ਆ।
ਸੋ ਹੋਰ ਇੱਥੇ ਵਿਦਿਆਰਥੀ ਮੌਜੂਦ ਨੇ ਜਿਹੜੇ ਪਾਸ ਆਊਟ ਹੋਏ ਨੇ। ਅ, ਆਪਣਾ ਕੀ ਸ਼ੁਭ ਨਾਮ ਆ, ਕਿਹੜਾ ਪਿੰਡ ਆ, ਮਾਤਾ ਪਿਤਾ ਦਾ ਕੀ ਨਾਂ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੇਰਾ ਨਾਮ ਅਭਿਜੀਤ ਹੈ ਅਤੇ ਮੈਂ ਅੰਮ੍ਰਿਤਸਰ ਲੋਕਲ ਤੋਂ ਹੀ ਹਾਂ। ਮੇਰੇ ਪਿਤਾ ਸ਼੍ਰੀ ਦਾ ਨਾਮ ਹੈਗਾ ਸ਼੍ਰੀ ਰਮੇਸ਼ ਕੁਮਾਰ ਜੀ ਅਤੇ ਮੇਰੀ ਮਾਤਾ ਸ਼੍ਰੀ ਦਾ ਨਾਮ ਹੈਗਾ ਸ਼੍ਰੀ ਕਮਲੇਸ਼ ਰਾਣੀ।
ਅੱਛਾ, ਅ, ਕੀ ਸੁਪਨਾ ਲੈ ਕੇ ਇੱਥੇ ਤੁਸੀਂ ਆਏ ਸੀ, ਅ, ਜਿਹੜਾ ਅੱਜ ਮੁਕਾਮ ਹਾਸਲ ਹੋਇਆ, ਕਿਵੇਂ ਦੇਖਦੇ ਜੀ?
ਅ, ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਪਹਿਲੇ ਮੈਂ ਬਾਬਾ ਜੀ ਦਾ ਅਤੇ ਆਪਣੇ ਫੈਕਲਟੀ ਮੈਂਬਰਸ ਦਾ, ਖਹਿਰਾ ਸਰ ਦਾ ਅਤੇ ਸਾਰੇ ਟੀਚਰਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ 'ਤੇ ਪਹੁੰਚਾਇਆ ਕਿ ਮੈਂ ਆਲ ਇੰਡੀਆ ਲੈਵਲ 'ਤੇ ਟੈਸਟ ਐਨ ਡੀ ਏ ਦਾ ਕਲੀਅਰ ਕੀਤਾ। ਅਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹਨੂੰ ਦਸਵੀਂ ਤੱਕ ਪਤਾ ਵੀ ਨਹੀਂ ਸੀ ਕੁਛ ਐਨ ਡੀ ਏ ਦਾ, ਅਤੇ ਉਹਨੇ ਪਲੱਸ ਵਨ ਪਲੱਸ ਟੂ ਵਿੱਚ ਇੰਨੀ ਮਿਹਨਤ ਕੀਤੀ ਅਤੇ ਟੀਚਰਾਂ ਨੇ ਵੀ ਬਹੁਤ ਜ਼ੋਰ ਦਿੱਤਾ ਕਿ ਤਾਂ ਕਿ ਆਪਾਂ ਆਪਣਾ ਟੈਸਟ ਕਲੀਅਰ ਕਰ ਸਕੀਏ। ਅਤੇ ਬਹੁਤ ਛੇ ਸੱਤ ਲੱਖ ਵਿੱਚੋਂ ਤਿੰਨ ਚਾਰ ਬੱਚੇ ਵਿੱਚ ਆਉਣਾ ਬਹੁਤ ਮੁਸ਼ਕਿਲ ਦਾ ਕੰਮ ਹੈਗਾ। ਅਤੇ ਅੱਜ ਮੈਨੂੰ ਹੁਣ ਮਾਣ ਮਹਿਸੂਸ ਹੁੰਦਾ ਕਿ ਮੇਰੇ ਟੀਚਰਾਂ ਨੇ ਜਿਹੜੀ ਮਿਹਨਤ ਕੀਤੀ ਸੀ, ਉਹ ਉਹਨਾਂ ਦੀ ਪੂਰੀ ਹੋਈ ਹੈ ਅਤੇ ਮੈਂ ਵੀ ਉਹਨਾਂ ਨੂੰ ਪੂਰਾ ਰਿਜ਼ਲਟ ਦਿੱਤਾ N D A written test clear ਕਰਨ ਤੋਂ ਬਾਅਦ।
ਸੋ ਹੋਰ ਵਿਦਿਆਰਥੀ ਮੌਜੂਦ ਨੇ, ਨਵਾਬਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਨਵਾਬ ਜੀ, ਅ, ਅੱਜ ਜਿਹੜੀ ਤੁਹਾਡੀ ਪ੍ਰਾਪਤੀ ਹੋਈ ਆ, ਜਿਹੜੀ ਹਾਸਲ ਕੀਤੀ ਤੁਸੀਂ, ਸੋ ਕਿੰਨੀ ਕੁ ਸਖਤ ਮਿਹਨਤ ਕਰਨੀ ਪਈ, ਇੱਥੋਂ ਦਾ ਤੁਹਾਡਾ ਐਕਸਪੀਰੀਅੰਸ ਕੀ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਇਹ ਸਾਨੂੰ ਪਲੇਟਫਾਰਮ ਦਿੱਤਾ, ਨਿਸ਼ਾਨ ਸਿੱਖ ਇੰਸਟੀਚਿਊਟ ਖੜ੍ਹਾ ਕਰਕੇ ਦਿੱਤਾ ਕਿ ਅਸੀਂ ਇੱਧਰ ਆਏ ਅਤੇ ਮਿਹਨਤ ਕੀਤੀ। ਅਤੇ ਉਸ ਤੋਂ ਬਾਅਦ ਆਪਣੇ ਪੇਰੈਂਟਸ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਧਰ ਭੇਜਿਆ। ਅਤੇ ਉਸ ਤੋਂ ਬਾਅਦ ਸਾਡੇ ਟੀਚਰਸ ਦਾ ਧੰਨਵਾਦ, ਜਿਨ੍ਹਾਂ ਨੇ ਡੇਢ ਸਾਲ ਤੋਂ ਸਾਡੇ ਉੱਤੇ ਇੰਨਾ ਜ਼ੋਰ ਦਿੱਤਾ ਸੀ ਅਤੇ ਸਾਨੂੰ ਹਰ ਵਕਤ ਮੇਰੇ ਮੋਟੀਵੇਟ ਕਰਦੇ ਰਹੇ। ਅਤੇ ਹੋਸਟਲ ਵਿੱਚ ਵੀ ਖਹਿਰਾ ਸਰ ਹੋਣੀ, ਮਨਿੰਦਰ ਸਰ ਜਿਹੜੇ ਸਾਡੇ ਵਾਰਡਨ ਸਰ, ਨਾਲ ਸਾਨੂੰ ਇਹੋ ਜਿਹਾ ਇਨਵਾਇਰਮੈਂਟ ਮਿਲਿਆ ਕਿ ਅਸੀਂ ਵਧੀਆ ਮਿਹਨਤ ਕਰ ਸਕੀਏ। ਅਤੇ ਬਾਬਾ ਨਿਰਮਲ ਸਿੰਘ ਗੋਲੂ ਜੀ ਵੀ ਸਾਡੇ ਨਾਲ ਉੱਥੇ ਹਰ ਵਕਤ ਤੁਹਾਨੂੰ ਮੋਟੀਵੇਟ ਕਰਦੇ ਰਹੇ ਉੱਧਰ। ਅਤੇ ਸਵੇਰੇ ਅਸੀਂ ਉੱਠਦੇ ਸੀ, ਸਾਢੇ ਚਾਰ ਉੱਠ ਜਾਂਦੇ ਸੀ ਅਤੇ ਪੰਜ ਵਜੇ ਪਹਿਲਾਂ ਪੀ ਟੀ ਦਾ ਟਾਈਮ ਸਟਾਰਟ ਹੁੰਦਾ ਸੀ। ਪੀ ਟੀ ਛੇ ਵਜੇ ਪੀ ਟੀ ਕਰਨ ਤੋਂ ਬਾਅਦ ਅਸੀਂ ਖਾ ਪੀ ਕੇ, ਨਹਾ ਧੋ ਕੇ ਅਤੇ ਫਿਰ ਸਾਢੇ ਸੱਤ ਤੋਂ ਬਾਅਦ ਪਾਠ ਲਈ ਜਾਈਦਾ ਸੀ। ਪਾਠ ਕਰਨ ਤੋਂ ਬਾਅਦ ਅੱਠ ਵਜੇ ਅਸੀਂ ਇੰਸਟੀਚਿਊਟ ਆਉਂਦੇ ਸੀ ਅਤੇ ਇੰਸਟੀਚਿਊਟ ਇੱਕ ਵਜੇ ਤੱਕ ਆਪਣਾ ਸਖਤ ਮਿਹਨਤ ਕਰਕੇ, ਉਸ ਤੋਂ ਬਾਅਦ ਬ੍ਰੇਕਫਾਸਟ ਕਰਕੇ ਅਤੇ ਫਿਰ ਦੋ ਵਜੇ ਆਪਣੀ ਕਲਾਸਿਸ ਲਈ ਆ ਜਾਂਦੇ ਸਨ। ਅਤੇ ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਆਪਣੀ ਕਲਾਸਿਸ ਕੰਪਲੀਟ ਕਰਨ ਤੋਂ ਬਾਅਦ, ਚਾਰ ਵਜੇ ਤੋਂ ਬਾਅਦ ਅਸੀਂ ਫਿਰ ਸਾਡਾ ਗੇਮਸ ਪੀਰੀਅਡ ਹੁੰਦਾ ਸੀ ਅਤੇ ਗੇਮਸ ਵਿੱਚ ਆਪਣਾ ਪੂਰਾ ਬੈਸਟ ਦੇ ਕੇ ਛੇ ਵਜੇ ਤੱਕ ਫਿਰ ਆਪਾਂ ਛੇ ਵਜੇ ਤੋਂ ਆਪਾਂ ਰਿਫਰੈਸ਼ਮੈਂਟ ਥੋੜ੍ਹੀ ਲਈ ਦੀ ਸੀ। ਸੱਤ ਵਜੇ ਫਿਰ ਪਾਠ ਦਾ ਟਾਈਮ ਹੁੰਦਾ ਸੀ ਅਤੇ ਪਾਠ ਤੋਂ ਬਾਅਦ ਫਿਰ, ਕਿਉਂਕਿ ਭਗਤੀ ਬਹੁਤ ਜ਼ਰੂਰੀ ਹੈ, ਕਿਰਤ ਕਰਨੀ ਅਤੇ ਕਿਰਤ ਦੇ ਨਾਲ ਨਾਮ ਜਪਣਾ ਸਭ ਤੋਂ ਜ਼ਰੂਰੀ ਕੰਮ, ਇਹ ਦੋ ਜ਼ਰੂਰੀ ਕੰਮ ਨੇ।
ਜੀ। ਜੀ।
ਅਤੇ ਅੱਠ ਵਜੇ ਤੋਂ ਬਾਅਦ ਅਸੀਂ ਬ੍ਰੇਕਫਾਸਟ ਕਰਕੇ ਆਪਣਾ ਸਟੱਡੀ ਟਾਈਮ ਸ਼ੁਰੂ ਹੁੰਦਾ ਸੀ ਅਤੇ ਅੱਠ ਵਜੇ ਸਾਡਾ ਸਾਡੇ ਟੀਚਰਸ ਨਾਲ ਪਹੁੰਚ ਜਾਂਦੇ ਸਨ ਅਤੇ ਰਾਤ ਨੂੰ ਗਿਆਰਾਂ ਵਜੇ ਤੱਕ ਸਾਡੇ ਟੀਚਰ ਸਾਡੇ ਨਾਲ ਹੀ ਰਹਿੰਦੇ ਸਨ।
ਜੀ।
ਕੋਈ ਵੀ ਡਾਊਟ ਹੁੰਦਾ ਅਤੇ ਨਾਲ ਉਹਨਾਂ ਨੂੰ ਡਾਊਟ ਪੁੱਛ ਕੇ ਕਲੀਅਰ ਕਰੀਦਾ ਸੀ। ਪੂਰਾ ਸਹਿਯੋਗ ਟੀਚਰਸ ਦਿੰਦੇ ਰਹੇ ਅਤੇ ਉਸ ਤੋਂ ਬਾਅਦ ਖੁਦ ਵੀ ਆਪਣੇ ਫਰੈਂਡਸ ਵਗੈਰਾ, ਜਿਹੜਾ ਕੋਈ ਇੰਟੈਲੀਜੈਂਟ ਬੱਚਾ, ਉਹਨੂੰ ਸਾਡੇ ਡਾਊਟ ਪੁੱਛ ਲਈਦੇ ਸੀ। ਇਹੋ ਜਿਹੇ ਸਾਰਿਆਂ ਦਾ ਮੈਂ ਕੋਪਰੇਸ਼ਨ ਨਾਲ ਸ ਹਰ ਇੱਕ ਬੰਦਾ ਜੋ ਵੀ ਸਾਡੇ ਸਫਰ ਨਾਲ ਆ, ਮੈਂ ਹਰ ਇੱਕ ਦਾ ਧੰਨਵਾਦ ਕਰਦਾ ਕਿ ਅੱਜ ਇਸ ਮੁਕਾਮ 'ਤੇ ਅਸੀਂ ਤੁਹਾਡੇ ਸਾਹਮਣੇ ਖੜ੍ਹੇ ਹਾਂ।
ਸੋ ਇਹ ਸੀ ਅ, ਸੰਸਥਾ ਦੇ ਵਿਦਿਆਰਥੀ। ਵਿਦਿਆਰਥੀਆਂ ਨੇ ਵੀ ਆਪਣਾ ਐਕਸਪੀਰੀਅੰਸ ਜਿਹੜਾ ਸਾਂਝਾ ਕੀਤਾ। ਸੋ ਸਖਤ ਮਿਹਨਤ ਕਰਕੇ ਇਹ ਜਿਹੜੀ ਪ੍ਰੀਖਿਆ ਹਾਸਲ ਇਹਨਾਂ ਨੇ ਜਿਹੜੀ ਇਹ ਪ੍ਰੀਖਿਆ ਪਾਸ ਕੀਤੀ ਆ। ਲੱਖਾਂ ਬੱਚਾ ਜਿਹੜਾ ਐਨਡੀਏ ਦਾ ਟੈਸਟ ਹਰ ਸਾਲ ਦਿੰਦਾ ਅ, ਤੇ ਜਿਹਦੇ ਵਿੱਚੋਂ ਕਿ ਕੁਝ ਕੁ ਬੱਚੇ ਜਿਹੜੇ ਨੇ ਸਿਲੈਕਟ ਹੁੰਦੇ ਨੇ। ਵੱਡੀ ਪ੍ਰਾਪਤੀ ਇਹਨਾਂ ਨੇ ਜਿਹੜੀ ਹਾਸਲ ਕੀਤੀ ਆ। ਸੋ ਹੁਣ ਇਹ ਬੱਚੇ ਅ, ਜਿੱਥੇ ਆਪਣੇ ਐਸਐਸਬੀ ਦੀ ਜਿਹੜੀ ਆ ਇੰਟਰਵਿਊ ਪਾਸ ਕਰਨ ਉਪਰੰਤ ਜਿਹੜੇ ਅਫਸਰ ਬਣ ਕੇ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੇ ਜਾਣਗੇ। ਸੋ ਅ, ਬੜੇ ਹੀ ਅ, ਇਲਾਕਾ ਖਡੂਰ ਸਾਹਿਬ ਅਤੇ ਸਮੁੱਚੇ ਪੰਜਾਬ ਵਾਸਤੇ ਬੜੇ ਹੀ ਮਾਣ ਵਾਲੀ ਗੱਲ ਆ। ਸੋ ਵਿਦਿਆਰਥੀਆਂ ਵੱਲੋਂ ਜਿੱਥੇ ਅ, ਆਪਣੀ ਇਸ ਪ੍ਰਾਪਤੀ ਦਾ ਸਿਹਰਾ ਆਪਣੇ ਮਾਪਿਆਂ ਨੂੰ, ਆਪਣੇ ਅਧਿਆਪਕਾਂ ਨੂੰ ਦਿੱਤਾ ਗਿਆ, ਨਾਲ ਦੀ ਨਾਲ ਬਾਬਾ ਸੇਵਾ ਸਿੰਘ ਜੀ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ, ਕਿਉਂਕਿ ਬਾਬਾ ਜੀ ਨੇ ਇਸ ਸੰਸਥਾ ਦੀ ਇੱਥੇ ਜਿਹੜੀ ਆ ਸਥਾਪਨਾ ਕੀਤੀ ਆ। ਸ਼੍ਰੀ ਖਡੂਰ ਸਾਹਿਬ ਦਾ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।